ਹਾਂਜੀ ਮੂਰਤੀ ਜੀ, ਤੁਸੀਂ ਅੱਜ ਕੋਹਲੀਆਂ ਪਿੰਡ ਦੇ ਵਿੱਚ ਪਹੁੰਚੇ ਹੋ ਰਾਸ਼ਨ ਲੈ ਕੇ। ਕਿੰਨਾ ਪਿੰਡਾਂ ਦੇ ਵਿੱਚ ਜਿਹੜੇ ਤੁਸੀਂ ਮਿਲੇ, ਲੋਕਾਂ ਨਾਲ ਮਿਲੇ ਹੋ ਤੇ ਕਿੰਨਾ ਕੁ ਰਾਸ਼ਨ ਜਿਹੜਾ ਲੋਕਾਂ ਨੂੰ ਆਇਆ?
ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ। ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਸ਼ੈਡੋ ਜਿਹੜੀ ਸੇਵਾ ਜਿਹੜੀ ਨਿਭਾਈ ਗਈ ਹੜ੍ਹ ਪੀੜਤਾਂ ਲਈ, ਔਰ ਕਾਫੀ ਸਾਰੇ ਪਿੰਡ ਜਿਹੜੇ ਨੇ ਜਿਨ੍ਹਾਂ ਨੂੰ ਮਤਲਬ ਕਿ ਹੜ੍ਹ ਦੇ ਵਜ੍ਹਾ ਦੇ ਨਾਲ ਜਿਨ੍ਹਾਂ ਦੀ ਘਰ ਦੇ ਵਿੱਚ ਸਮੱਸਿਆ ਆਈ ਹੈ, ਜਿਹੜੀ ਦਿਹਾੜੀ ਧੱਪਾ ਨਹੀਂ ਲਾ ਸਕਦੇ, ਕਾਫੀ ਪਿੰਡ ਬਹਾਦਰਪੁਰ, ਕੋਹਲੀਆਂ, ਆਪਣੇ ਕੁੱਲੀਆਂ, ਜਿੰਨੇ ਵੀ ਪਿੰਡ ਹੈਗੇ ਆ, ਪੰਮਾ ਪਿੰਡ, ਸਾਰੇ ਪਿੰਡ ਲਾਗੇ ਸਾਗੇ ਆਪਾਂ ਘਰ ਘਰ ਜਾ ਕੇ ਰਾਸ਼ਨ ਵੰਡ ਕੇ ਆਏ ਆ ਔਰ ਜ਼ਰੂਰਤਮੰਦਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੈਗੀ ਆ, ਉਹ ਆਪਾਂ ਮੁਹੱਈਆ ਕਰਵਾਈ ਹੈਗੀ ਆ। ਜਿੱਦਾਂ ਤਰਪਾਲਾਂ ਹੈਗੀਆਂ, ਆਟਾ, ਰਾਸ਼ਨ ਵਗੈਰਾ, ਜੋ ਵੀ ਚੀਜ਼ ਦੀ ਜ਼ਰੂਰਤ ਹੈਗੀ ਆ, ਉਹੀ ਚੀਜ਼ ਅਸੀਂ ਜਿਹੜੀ ਆ ਘਰ ਘਰ ਜਾ ਕੇ ਨਿਭਾਈ ਹੈਗੀ ਸੇਵਾ ਆਪਣੀ।
ਇਸੇ ਤਰ੍ਹਾਂ ਸੇਵਾ ਚੱਲਦੀ ਰਹੂ?
ਹਾਂਜੀ, ਬਿਲਕੁਲ ਇਸੇ ਤਰ੍ਹਾਂ ਸੇਵਾ ਚੱਲਦੀ ਰਹੇਗੀ। ਬਹੁਤ ਸਾਰੇ ਸਾਥੀ, ਜਿੱਦਾਂ ਸਾਡੇ ਅੰਕਲ ਜੀ ਹੈਗੇ ਨਾ, ਆਪਣੇ ਜ਼ਿਲ੍ਹਾ ਦੇ ਪ੍ਰਧਾਨ ਹੈਗੇ ਅੰਕਲ ਜੀ ਮੋਹਨ ਲਾਲ ਜੀ, ਅੰਕਲ ਸਾਡੇ ਬਹੁਤ ਹੀ ਸਤਿਕਾਰਯੋਗ ਕਰਨੈਲ ਚੰਦ ਜੀ, ਸਾਰੇ ਸਾਥੀ ਮਿਲ ਕੇ ਮਤਲਬ ਕਿ ਸੇਵਾ ਘਰ ਘਰ ਜਾ ਕੇ ਅਸੀਂ ਜਿਹੜੀ ਆ ਹੜ੍ਹ ਪੀੜਤਾਂ ਲਈ ਸੇਵਾ ਕਰਦੇ ਪਏ ਹਾਂ ਔਰ ਇੱਦਾਂ ਹੀ ਕਰਦੇ ਰਵਾਂਗੇ।
ਮੇਰਾ ਨਾਂ ਜੀ ਓਮ ਪ੍ਰਕਾਸ਼ ਨੰਦਨ।
ਦੇਖਿਆ ਗਿਆ ਤੁਹਾਡੇ ਵੱਲੋਂ ਕਾਫੀ ਜਿਹੜਾ ਲੋਕਾਂ ਦੀ ਹੈਲਪ, ਪੀੜਤ ਜਿਹੜੇ ਨੇ ਪਰਿਵਾਰ ਹੜ੍ਹ ਪੀੜਤ ਨੇ, ਉਹਨਾਂ ਦੀ ਹੈਲਪ ਕੀਤੀ ਜਾ ਰਹੀ ਹੈ। ਕਿੱਦਾਂ ਦਾ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਰੋਸ ਹੈਗਾ ਤੇ ਕਿਸ ਤਰ੍ਹਾਂ ਲੋਕ ਜਿਹੜੇ ਤੁਹਾਡੇ ਨਾਲ ਜਿਹੜਾ ਸੰਪਰਕ ਕਰਦੇ ਆ?
ਸੰਪਰਕ ਬਹੁਤ ਵਧੀਆ ਕਰ ਰਹੇ ਨੇ ਜੀ, ਔਰ ਜਿਹੜੇ ਪਿੰਡ ਪੰਮਾ, ਪੋਲਾ, ਕੋਹਲੀਆਂ, ਕੁੱਲੀਆਂ, ਸਾਰੇ ਪਿੰਡਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਔਰ ਲੋੜਵੰਦ ਨੂੰ ਹੀ ਦਿੱਤਾ ਜਾ ਰਿਹਾ।
ਕਿਸ ਤਰ੍ਹਾਂ ਜਿਹੜੇ ਕਿ ਪਿੰਡਾਂ ਦੇ ਵਿੱਚ ਕਾਫੀ ਹਾਲਾਤ ਤੁਸੀਂ ਦੇਖਦੇ ਹੋ, ਹੈ ਨਾ, ਤੇ ਲੋਕਾਂ ਦੇ ਨਾਲ ਵੀ ਮਿਲੇ ਹੈਗੇ ਹੋ, ਤੇ ਲਗਾਤਾਰ ਲੋਕਾਂ ਦੇ ਵਿੱਚ ਜਿਹੜਾ ਰਾਸ਼ਨ ਹੈ, ਕਮੀ ਵੀ ਪਾਈ ਜਾ ਰਹੀ ਹੈ, ਤੇ ਕੁਝ ਲੋਕ ਕਹਿ ਰਹੇ ਨੇ ਕਿ ਜਿਹੜਾ ਰਾਸ਼ਨ ਨਹੀਂ ਮਿਲ ਰਿਹਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹਰ ਆਦਮੀ ਨੂੰ ਮਿਲੇਗਾ ਔਰ ਸਾਡੀ ਸੇਵਾ ਲਗਾਤਾਰ ਚੱਲਦੀ ਰਹੇਗੀ ਔਰ ਚੱਲ ਵੀ ਰਹੀ ਹੈ। ਔਰ ਬਾਕੀ ਅਸੀਂ ਜਿਸ ਦਿਨ ਹੜ੍ਹ ਆਇਆ, ਉਸ ਦਿਨ ਵੀ ਇੱਥੇ ਹੀ ਔਰ ਲੋਕਾਂ ਨਾਲ ਬਹੁਤ ਪਾਣੀ ਪਿਆ, ਮਾੜਾ ਹਾਲ ਹੋਇਆ। ਇਸ ਵਾਸਤੇ ਜਿਹੜਾ ਬੇਘਰ ਹੋ ਗਏ ਨੇ, ਉਹਨਾਂ ਨੂੰ ਅਸੀਂ ਤਰਪਾਲਾਂ ਵੀ ਦੇ ਰਹੇ ਹਾਂ, ਰਾਸ਼ਨ ਵੀ ਦੇ ਰਹੇ ਹਾਂ, ਸਾਰੀ ਸੇਵਾ ਕਰ ਰਹੇ ਹਾਂ।
ਮੇਰਾ ਨਾਮ ਕਰਨੈਲ ਚੰਦ ਹੈ ਜੀ। ਮੈਂ ਜ਼ਿਲ੍ਹਾ ਕੋਆਰਡੀਨੇਟਰ BSP Pathankot. ਅੱਜ ਪਿੰਡ ਬਹਾਦਰਪੁਰ, ਕੋਹਲੀਆਂ ਔਰ ਇਹਨਾਂ ਦੇ ਨਾਲ ਨਾਲ ਜਿਹੜੇ ਪ੍ਰਭਾਵਿਤ ਇਲਾਕੇ ਹੈ, ਜਿਹੜੇ ਲੋਕ ਪਾਣੀ ਦੀ ਸਮੱਸਿਆ ਦੇ ਨਾਲ ਪੀੜਤ ਹੈ, ਉਹਨਾਂ ਇਲਾਕਿਆਂ ਦੇ ਵਿੱਚ ਪਹੁੰਚ ਕੇ ਤੇ ਲੋਕਾਂ ਦੀ ਜਿੰਨੀ ਕੁ ਸੇਵਾ ਸਾਡੇ ਕੋਲ ਹੋ ਸਕਦੀ ਸੀ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਉਨੀ ਅਸੀਂ ਕਰਨ ਦਾ ਉਪਰਾਲਾ ਕੀਤਾ। ਬਾਕੀ ਅੱਛਾ ਲੱਗ ਰਿਹਾ ਕਿ ਲੋਕਾਂ ਦੀ ਸੇਵਾ ਕਰਕੇ ਬਹੁਤ ਵਧੀਆ ਲੱਗ ਰਿਹਾ ਔਰ ਇਹੋ ਜਿਹੇ ਸਮੇਂ ਦੇ ਉੱਤੇ ਮਾਨਵਤਾ ਨੂੰ ਇੱਕ ਦੂਜੇ ਦੀ ਸੇਵਾ ਕਰਨ ਦਾ ਜਿਹੜਾ ਮੌਕਾ ਉਹ ਮਿਲਦਾ ਹੈ। ਇਸ ਵਾਸਤੇ ਸਾਡੇ ਗੁਰੂਆਂ ਪੀਰਾਂ ਨੇ ਵੀ ਇਹੋ ਹੀ ਗੱਲ ਕਹੀ ਹੈ ਕਿ ਸਾਰੇ ਆਪਾਂ ਜੇ ਰਲ ਮਿਲ ਕੇ ਰਵਾਂਗੇ ਤੇ ਸਾਰਿਆਂ ਦੇ ਦੁੱਖ ਜਿਹੜੇ ਨੇ ਉਹ ਹਲਕੇ ਹੋ ਸਕਦੇ ਆ, ਕਿਉਂਕਿ ਮਾਨਵ ਹੀ ਦੂਜੇ ਮਾਨਵ ਦਾ ਜਿਹੜਾ ਨਾ ਉਹ ਕੰਮ ਆ ਸਕਦਾ ਹੈ। ਇਸ ਵਾਸਤੇ ਇਹ ਜਿਹੜੀ ਸੇਵਾ ਹੈ, ਸਾਡੇ ਪੰਜਾਬ 'ਚ ਤੇ ਖਾਸ ਗੱਲ ਕਰਕੇ ਇਹ ਗੱਲ ਹੈ ਕਿ ਪੰਜਾਬੀ ਸੇਵਾ ਦੇ ਵਿੱਚ ਇੱਕ ਨੰਬਰ ਹੈਗੇ ਆ ਔਰ ਉਹਦੇ ਵਿੱਚ ਅਸੀਂ ਵੀ ਆਪਣਾ ਥੋੜ੍ਹਾ ਬਹੁਤ ਯੋਗਦਾਨ ਜਿਹੜਾ ਨਾ ਉਹ ਪਾਉਣ ਦਾ ਉਪਰਾਲਾ ਕਰ ਰਹੇ ਹਾਂ। ਜੈ ਭੀਮ, ਜੈ ਭਾਰਤ। ਔਰ ਮੇਰੀ ਜਿੰਨੀ ਟੀਮ ਪਠਾਨਕੋਟ ਦੀ, ਜਿੰਨੀ ਬਹੁਜਨ ਸਮਾਜ ਪਾਰਟੀ ਦੀ ਟੀਮ ਹੈ, ਸਾਰੀ ਮੇਰੇ ਨਾਲ ਹੈ। ਸਾਡੇ ਪ੍ਰਧਾਨ ਜੀ ਜ਼ਿਲ੍ਹੇ ਦੇ ਮੋਹਨ ਜੀ, ਉਹ ਸਾਡੇ ਨਾਲ ਨੇ, ਬਾਕੀ ਸਾਥੀ ਸਾਰੇ ਨਾਲ ਹੈ। ਉਹਨਾਂ ਦਾ ਸਾਰਿਆਂ ਦਾ ਹੀ ਧੰਨਵਾਦ ਹੈ ਜੀ, ਜਿਨ੍ਹਾਂ ਨੇ ਅੱਜ ਇਹ ਸੇਵਾ ਨਿਭਾਈ ਹੈ।